ਹਾਂਜੀ, ਇਹ ਵਾਲੇ ਸੂਟ ਆਉਣਗੇ ਜੀ, ਮਸਲੀਨ ਦੇ ਸੂਟ ਆਉਣਗੇ, ਪਿਓਰ ਮਸਲੀਨ ਕਾਟਨ ਦੇ, ਨਾਲ ਦੁਪੱਟੇ ਡਿਜ਼ਾਈਨਰ ਬਣੇ ਹੋਏ ਆ। ਇਹ ਵਾਲੇ ਸੂਟ ਪਿਓਰ ਮਲ ਕਾਟਨ ਦੇ ਆਉਣਗੇ ਜੀ, ਨਾਲ ਇਹਨਾਂ ਦੇ ਉੱਤੇ ਵਰਕ ਹੈ, ਪ੍ਰਾਈਸ ਮੈਂਸ਼ਨ ਹੈ। ਇਹ ਵਾਲੇ ਸੂਟ ਪਿਓਰ ਕਰੇਪ ਦੇ ਨੇ ਜੀ, ਨਾਲ ਦੁਪੱਟੇ ਪਿਓਰ ਫੁੱਲ ਪਿਓਰ ਦੇ ਸ਼ਫੋਨ ਦੇ ਆਉਣਗੇ, ਨਾਲ ਪਲੇਨ ਬਾਟਮ ਰਹੇਗੀ ਤੇ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਨੇ। ਇਹ ਵਾਲੇ ਐਸਕੇ ਬ੍ਰਾਂਡ ਦਾ ਕਾਟਨ ਦਾ ਸੂਟ ਆਏਗਾ, ਨਾਲ ਦੁਪੱਟਾ ਫੈਂਸੀ ਬਣਿਆ ਹੋਇਆ। ਆਪਾਂ ਇੱਕ ਇੱਕ ਓਪਨ ਪਿਕ ਲਗਾਈ ਹੋਈ ਹੈ, ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਇਹ ਵਾਲੇ ਵੀ ਕੈਮਰਿਕ ਕਾਟਨ ਦੇ ਸੂਟ ਆਉਣਗੇ, ਡਿਜ਼ਾਈਨਰ ਪਾਕਿਸਤਾਨੀ ਸਟਾਈਲ ਦੇ ਵਿੱਚ ਸੂਟ ਬਣੇ ਹੋਏ ਆ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਤੇ ਇਹ ਵਾਲੇ ਵੀ ਸੂਟ ਪਿਓਰ ਕੈਮਰਿਕ ਕਾਟਨ ਦੇ ਆ ਜੀ, ਨਾਲ ਇਹਨਾਂ ਦੇ ਪਾਕਿਸਤਾਨੀ ਦੁਪੱਟੇ ਬਣੇ ਹੋਏ ਆ, ਨਾਲ ਇਹਨਾਂ ਦੇ ਚਿਕਨ ਦੇ ਪਲਾਜ਼ੋ ਬਣੇ ਹੋਏ ਆ ਤੇ ਤੁਸੀਂ ਇਹਦੀ ਸਲਵਾਰ ਵੀ ਬਣਾ ਸਕਦੇ ਹੋ, ਪਲਾਜ਼ੋ ਵੀ ਬਣਾ ਸਕਦੇ ਹੋ। ਅਨਸਟਿਚ ਕੱਪੜਾ ਆਏਗਾ ਤੇ ਨਾਲ ਇਹਨਾਂ ਦੇ ਦੁਪੱਟੇ ਆ। ਇਹ ਵਾਲੇ ਵੀ ਸੂਟ ਕਾਟਨ ਦੇ ਆਉਣਗੇ ਜੀ, ਨਾਲ ਦੁਪੱਟੇ ਮਸਲੀਨ ਕਾਟਨ ਦੇ ਆ ਤੇ ਬਹੁਤ ਹੀ ਜ਼ਿਆਦਾ ਸੋਹਣੀ ਆਪਾਂ ਕਲੈਕਸ਼ਨ ਲੈ ਕੇ ਆਏ ਆ, ਤਾਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ। ਕਈ ਵਾਰ ਆਪਾਂ ਨੂੰ ਜਿਹੜੇ ਵਧੀਆ ਸੂਟ ਲੱਗਦੇ ਉਹ ਐਂਡ ਦੇ ਵਿੱਚ ਵੀ ਹੁੰਦੇ ਆ, ਇਸ ਲਈ ਵੀਡੀਓ ਸਕਿੱਪ ਨਾ ਕਰਿਆ ਕਰੋ। ਇਹ ਵਾਲੇ ਸੂਟ ਵੀ ਪਿਓਰ ਕਾਟਨ ਦੇ ਆ ਜੀ, ਨਾਲ ਦੁਪੱਟੇ ਕਾਟਨ ਦੇ ਆਉਣਗੇ, ਉੱਪਰ ਸਾਰੇ ਦੁਪੱਟਿਆਂ ਦੇ ਉੱਪਰ ਚਿਕਨ ਦਾ ਵਰਕ ਹੈ। ਪ੍ਰਾਈਸ ਇਹਨਾਂ ਦਾ ਮੈਂਸ਼ਨ ਕੀਤਾ। ਇਹ ਸਾਰਿਆਂ ਦੀ ਪਸੰਦ ਦੇ ਕਾਟਨ ਦੇ ਸੂਟ ਹੈ, ਕਿਉਂਕਿ ਕਸਟਮਰਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੇ ਨੇ ਇਹ ਵਾਲੇ ਸੂਟ ਤੇ ਤੁਸੀਂ ਇਹਨਾਂ ਨੂੰ ਬਾਏ ਕਰ ਸਕਦੇ ਹੋ। ਆਪਾਂ ਫੋਰਨ ਕੰਟਰੀਆਂ ਦੇ ਵਿੱਚ ਵੀ ਸੂਟ ਸੈਂਡ ਕਰਦੇ ਹਾਂ ਜੀ ਸਟਿਚ ਕਰਕੇ, ਸੋ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਇਹ ਵਾਲਾ ਸੂਟ ਸਾਰਾ ਫੁੱਲ ਪਿਓਰ ਕਾਟਨ ਦਾ ਆਏਗਾ, ਦੁਪੱਟਾ, ਸ਼ਰਟ, ਬਾਟਮ ਫੁੱਲ ਕਾਟਨ ਦਾ ਰਹੇਗਾ ਤੇ ਤੁਸੀਂ ਇਹਨੂੰ ਵੀ ਬਾਏ ਕਰ ਸਕਦੇ ਹੋ ਜੀ। ਇਹ ਵਾਲਾ ਪਿਓਰ ਚਨੌਨ ਦਾ ਫੈਬਰਿਕ ਰਹੇਗਾ, ਪੰਜ ਮੀਟਰ ਸੂਟ ਦਾ ਪ੍ਰਾਈਸ ਮੈਂਸ਼ਨ ਕੀਤਾ ਹੋਇਆ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ ਜੀ, ਵਿਦਆਊਟ ਦੁਪੱਟਾ ਰਹੇਗਾ, ਆਲ ਓਵਰ ਸੂਟ ਰਹੇਗਾ ਤੇ ਤੁਸੀਂ ਇਹਨੂੰ ਕੱਟ। ਇਹ ਵਾਲੇ ਸੂਟ ਆਉਣਗੇ ਜੀ ਕੈਮਰਿਕ ਕਾਟਨ ਦੇ, ਪਿਓਰ ਕਾਟਨ, ਨਾਲ ਦੁਪੱਟੇ ਮਸਲੀਨ ਕਾਟਨ ਦੇ ਆਉਣਗੇ, ਡਿਜ਼ਾਈਨਰ ਦੁਪੱਟੇ ਬਣੇ ਹੋਏ ਆ ਤੇ ਇਹਨਾਂ ਨੂੰ ਲੈਸਾਂ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਨੇ। ਸ਼ਿਪਿੰਗ ਇਹਨਾਂ ਦੀ ਵੀ ਆਲ ਇੰਡੀਆ ਫ੍ਰੀ ਰਹੇਗੀ ਜੀ। ਤੁਸੀਂ ਇਹਨਾਂ ਨੂੰ ਵੀ ਸਟਿਚ ਕਰਵਾ ਕੇ ਸਾਡੇ ਤੋਂ ਆਰਡਰ ਕਰ ਸਕਦੇ ਹੋ ਸੂਟ। ਤੇ ਜੇ ਅਗਰ ਵੀਡੀਓ ਕਿਸੇ ਵੀ ਰੀਜ਼ਨ ਕਰਕੇ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। Thank you.